ਬ੍ਰਹਮ ਗਿਆਨ ਨੂੰ ਇੱਕ ਵਾਹਿਗੁਰੂ ਪ੍ਰਭੂ ਜੀ ਨਾਲ ਪ੍ਰੇਮ ਦਾ ਜਿਹੜਾ ਰੰਗ ਛਿੜਿਆ ਰਹਿੰਦਾ ਹੈ ਇਕ ਨਰਮ ਵਿੱਚ ਰੰਗੇ ਰਹਿੰਦੇ ਹਨ ਬ੍ਰਹਮ ਗਿਆਨੀ ਕਹਿੰਦਾ ਬ੍ਰਹਮ ਸੰਗ ਤੇ ਪ੍ਰਭੂ ਜਿਹੜਾ ਉਹਨਾਂ ਅੰਦੰਗ ਵਰਦਾ ਹੈ ਉਚਾਰਨ ਕਰੋ ਸਰਬਾ ਮਹੀਰੀ ਰਾਹੀ ਹੁਸਾ ਹੈ ਗਰੀ ਬ੍ਰਹਮ ਗਿਆਨੀ ਕਾ ਨਾਮ ਆਧਾਰ ਬ੍ਰਹਮ ਗਿਆਨੀ ਕਾ ਨਾਮ ਪਰਵਾਹ ਬਰਮ ਕਹਿੰਦੇ ਦਾ ਜਿਹੜਾ ਨਾਮ ਦਾ ਅਸਰਾ ਹੁੰਦਾ ਹੈ ਜਿਹੜਾ ਨਾਮ ਹੀ ਬ੍ਰਹਮ ਗਿਆਨੀ ਦਾ ਪ੍ਰਵਾਹ ਹੋ ਜਾਂਦਾ ਹੈ ਵਿਚਾਰਨ ਕਰੋ ਬ੍ਰਹਮ ਗਿਆਨੀ ਸਦਾ ਸਦ ਜਾਗਤ ਬ੍ਰਹਮ ਗਿਆਨੀ ਅਹੰ ਬੋਧ ਤਿਆਗਤ ਬ੍ਰਹਮ ਗਿਆਨੀ ਹੈ ਸਦਾ ਹੀ ਜਾਗਰਣ ਅਵਸਥਾ ਵਿੱਚ ਰਹਿਣਾ ਹੈ ਕਿਉਂ ਜਿਹੜੇ ਅਹੰਕਾਰ ਵਾਲੇ ਮਨ ਤੋਂ ਨਿਵ੍ਰੰਗ ਨਹੀਂ ਨੀ ਨੂੰ ਮੋਨੋਂ ਛੱਡ ਦਿੰਦਾ ਹੈ ਜਾਗਰਣ ਕਰੋ ਵਾਤਨਾ ਨਹੀਂ ਵੀ ਵਾਹੀ ਗੁਰੂ ਸਾਹਿਬ ਜੀ ਬ੍ਰਹਮ ਗਿਆਨੀ ਕੇ ਮਨ ਪਰਮਾਨੰਦ ਬ੍ਰਹਮ ਗਿਆਨੀ ਕੇ ਗਤ ਸਦਾ ਆਨੰਦ ਬ੍ਰਹਮ ਗਿਆਨੀ ਜਿਹੜਾ ਮਾਨਵ ਨੂੰ ਪੂਰਨ ਨੰਦਿ ਬਸਤਉ ਹੁੰਦੀ ਹੈ ਬ੍ਰਹਮ ਗਿਆਨੀ ਹੈ ਅਰ ਸਦਾ ਆਨੰਦ ਤੇ ਜੜਾ ਉਹਦਾ ਕਾਇ ਰੈ ਜੀਰ ਉਹਦੇ ਵੀ ਯੂ ਸਦਾ ਨੰਦਰੰਦਾ ਹੈ ਜਾਨਣ ਕਰੋ ਫਾਟਾ ਸੁਖਾਂ ਵਿੱਚ ਜੈ ਤੈਸ ਵਿੱਚ ਸੁਖਾਂ ਵਿੱਚ ਨਰਮ ਗਿਆਨੀ ਜੋ ਸੁਖਾਂ ਵਿੱਚ ਇਸੇ ਰਾਹ ਦਾ ਸੋ ਜਾਂਦਾ ਐ ਸੋਹੇ ਜਾਂਦਕ ਜੋ ਬ੍ਰਹਮ ਗਿਆਨੀ ਦਾ ਬਿਨਾ ਸੇ ਨਹੀਂ ਹੁੰਦਾ ਅਮਰ ਪ੍ਰਦੇਸ਼ ਨੂੰ ਪਹੁੰਚ ਜਾਂਦਾ ਹੈ ਜਾਗਨ ਕਰੋ

निर्मल मंत्र जो मंत्र होता मंत्र निर्मल होता है उचारण करो गुरु ब्रह्म ज्ञानी जिस करे प्रवयाप ब्रह्म का व प्रताप जिसनू प्रभु आप ब्रह्म ज्ञानी बना लम्ञानी का ब्रह्म गया दर्शन बड़ भागी भाई ब्रह्मी को बाल बाल जाइए

ਨਾਨਕ ਬ੍ਰਹਮ ਗਿਆਨੀ ਆਪ ਪਰਮੇਸ਼ਰ ਸਿੱਖੀ ਵਰਗੇ ਜੋ ਦੇਵਤੇ ਵੱਡੇ ਵੱਡੇ ਉਹ ਵੀ ਬ੍ਰਹਮ ਗਿਆਨੀ ਨੂੰ ਪੁੱਛਦੇ ਹਨ ਨਾਨਕ ਬ੍ਰਹਮ ਗਿਆਨੀ ਆਪ ਪਰਮੇਸ਼ਰ ਕਹਿੰਦੇ ਆ ਗੁਰੂ ਮਹਾਰਾਜ ਜੀ ਜੇ ਨਾਨਕ ਬ੍ਰਹਮ ਗਿਆਨੀ ਆਪੇ ਹੀ ਪਰਮੇਸ਼ਰ ਹੈ ਯਾਦ ਰੱਖੋ

ਬ੍ਰਹਮ ਕੰਨੇ ਨੇ ਕੀ ਮਤਨੇ 8 ਸਤਿ ਦੀ ਹੈ ਉਚਾਰਨ ਕਰੋ ਸਤਨਾਮੁ ਸ੍ਰੀ ਵਾਹਿ ਹੈ ਗੁਰੂ ਸਾਹਿਬ ਜੀ ਬ੍ਰਹਮ ਕੰਨੇ ਨੇ ਸਗਲ ਮਾਨ ਮਾਣੇ ਨੇ ਬ੍ਰਹਮ ਕੰਨੇ ਨੇ ਮਨ ਵਿੱਚ ਸਾਰਾ ਕੁਝ ਹੀ ਹੈ ਭਾਵ ਗੁਣ ਗਿਆਨ ਬ੍ਰਹਮੰਡ ਇਹ ਸਾਰਾ ਬ੍ਰਹਮ ਕੰਨੇ ਨੇ ਮਨ ਦੇ ਵਿੱਚ ਹੁੰਦੇ ਆਨ ਉਚਾਰਨ ਕਰੋ तो ब्रह्म ज्ञानी ने भेद कौन जान सकता है क्वेश्चन मार गया कौन जान सकता है ब्रह्म ज्ञानी का कौन जान है भेद ब्रह्म ज्ञानी सदा देश तो इसलिए ब्रह्म ज्ञानी सदा नमस्कार करनी चाहिए उच्चारण करो ਆਪੇ ਪਰਮੇਸ਼ਰ ਦੇ ਵਿੱਚ ਆ ਭੇਜ ਬਸਤਾ ਹੁੰਦੀ ਏ ਕਰਕੇ ਉਹ ਤਾਂ ਭੇਜ ਅਸੀਂ ਨਹੀਂ 파 ਸਕਦੇ ਆ ਜੀਵ ਬ੍ਰਹਮ ਗਿਆਨੀ ਉਹਨਾਂ ਦਾ ਬਸ ਸਦਾ ਨਮਸਕਾਰ ਕਰਨੀ ਵਣਨੀ ਹੈ ਉਚਾਰਨ ਕਰੋ ਸਤਨਾਮ ਈਰੀ ਵਾਹਿ ਗੁਰੂ ਸਾਹਿਬ ਜੀ ਬ੍ਰਹਮ ਗਿਆਨੀ ਦਾ ਕਥਿਆ ਨਾ ਜਾਏ ਅਧ ਅਖਰ ब्रह्म ज्ञानी सर्व का ठाकुर ब्रह्म ज्ञानी जिनी मेहना है पूरा भी नहीं किया जा सबदा है मनामंग ज्ञानी सर्व का ठाकुर ब्रह्म ज्ञानी जिन सब सबदा ठाकुर पावर सम्मान लोग उन्हें है जाके करो

ब्रह्म गया ब्रह्म ज्ञानी जानना हूं जड़ा ब्रह्म ज्ञानी की गलती तो है ओनू ब्रह्म ज्ञानी ही जान सकता है उदगर करो ब्रह्म ज्ञानी का अंत नपार ब्रह्म ज्ञानी और सदा नमस्कार ਬ੍ਰਹਮ ਗਿਆਨੀ ਦੀ ਹੱਦ ਤੇ ਹੱਬੰਨਾ ਰੱਤਮੀ ਬਾਹੰਦਰਾ ਸਾਡੇ ਹੈ ਨਾਨਕ ਧਰਮ ਗਿਆਨੀ ਨੂੰ ਸਾਡੀ ਸਦਾ ਨਾਮ ਜੀ ਗਾੜ ਹੈ ਉਚਾਰਨ ਕਰੋ ਫਤਨਾ ਮਹੀਵਾਏ ਗੁਰੂ ਸਾਹਿਬ ਜੀ ਜੈਉਣਾ अثمان जो बजा आठ में अष्टमी बनी आठ में आठ बजा आठवां बदल शुरू करने में ती है निर्भ करो जी ब्रह्म ज्ञान ने सब सृष्टि का कर्ता ब्रह्म ज्ञान ने जीव है नहीं मरता ब्रह्म ज्ञान ने तारे सृष्टि दायणम रचनाम सेटीदा रचनाम रजदा हैटीनु कर्ता कहते कर... कर्ता ब्रह्म ज्ञानी सद जीव है नहीं मरता ब्रह्म ज्ञानी सदा जिंदा है कभी मरता नहीं है उच्चारण करो ब्रह्म ज्ञानी मुग्ध जगत जिया अदाता ब्रह्म ज्ञानी पूर्ण पुरुष विधाता ब्रह्म ज्ञानी मुखते

ब्रह्म ज्ञानी है अनाथ का विनाथ है तो ब्रह्म के उते है है, तो है का हथ जब के सिर दे उत्तर होता है भाव सब दहाई है ब्रह्म ज्ञानी का सकल आकार ਬ੍ਰਹਮ ਗਿਆਨੀ ਆਪ ਨਿਰੰਕਾਰ ਜਿਹੜਾ ਸਾਰਾ ਕਾਰਨ ਹੈ ਬ੍ਰਹਮ ਗਿਆਨੀ ਦਾ ਆਪਣਾ ਹੈ ਬ੍ਰਹਮ ਗਿਆਨੀ ਦਾ ਸਾਰਾ ਕਾਰ ਜਿਹੜਾ ਸਾਰਾ ਕਾਰ ਜੀ ਦੇਖਦੇ ਹਨ ਨਾ ਇਹ ਹੁਕਮੀ ਹੋ ਬਣਾ ਆਕਾਰ ਉਹ ਕੋਨੇ ਜੋ ਆਕਾਰ ਹੁੰਦੇ ਨਾ ਬ੍ਰਹਮ ਗਿਆਨੀ ਦਾ ਸਾਰਾ ਕਾਰ ਜਿਹੜਾ ਸਾਰਾ ਆਕਾਰ ਹੈ ਬ੍ਰਹਮ ਗਿਆਨੀ ਦਾ ਆਪਣਾ ਹੈ ਉਸ ਨੂੰ ਉਪਰਾ ਨਹੀਂ ब्रह्मी आप निरंकार ब्रह्म आप ही निरंकार है उचारण करो ब्रह्म गयानी की सोभा ब्रह्म ज्ञानी बनी नान ब्रह्म गयानी सबका धनी ब्रह्म ज्ञानी जेडी शोभा है ब्रह्म ही चं लगती है पब्दी है ना गुरु मर हे नानक मरम कह सवधा धनी है उच्चारण करो हो डाटा है अब ही मालिक है ਕੇ ਜੋ 4 ਵਜੇ ਬਧਾਨਾ ਅਚਮੇ ਫਾਟੇ ਅਸਵਰੀ ਦੇ ਤੋਂ ਕੋ ਹੋਏ ਹਨ ਹੋ ਚਰਨ ਕਾ ਜਾਣ ਹੋਈਆਂ ਗਲਤਾਂ ਲਈ ਮਾਣ ਜੀ ਕਿਉਂ ਮਾ ਮੰਗ ਰਿਹਾ ਅਣ ਜਾਣ ਬੱਝਿਆ ਆ ਅਲਪਾ ਕ ਬੱਚੇ ਆ ਤੁਝੇ ਧਰਵਾ ਕੋ ਪਰਛਲੇਣਾ ਬੱਚਿਆਂ ਨੂੰ ਜਿਛਿੜਾਏ ਜੋ ਹੈ ਦਿਵਾਨਾ ਅਬ ਜੇ ਪਾਸਾ ਲੂਏ ਬੱਚੇ ਕਾ ਨਰੇਣ ਜੇ ਆਪਣੀ ਕਿਰਪਾ ਬਣਾਏ ਰੱਖੜੀ ਐ ਮੇਰੇ ਗੁਣਾਗੁਣਾ ਵਿਚਾਰੋ ਕੋਈ ਮਾਟੀ ਘਾਟਾ ਤੋਂ ਪਰ ਤਮੇ ਮਾੜੀ ਗਤ ਹੈ ਹੀ ਤੋ ਹੁਣ ਇਥੇ ਕਥਨ ਨੂੰ ਬਿਨਾਮ ਰੱਹਾ ਆਪ ਜੀ ਦਾ ਕੋਡਨ ਗੁਰੂ ਜੀ ਪ੍ਰਾਨ ਧੰਵਾਦ ਬਚਾ ਧੰਵਾਦ ਸਰਨ ਧੰਵਾਦ ਕਰ ਰਿਹਾ ਜੀ ਰੋ ਭਟੇ